ਗੁਰਦਾਸਪੁਰ ਚੇਲੇ ਵਿੱਚ ਪٹرول ਪੰਪਾਂ ਤੇ ਲਗਾਤਾਰ ਲੁੱਟਾਂ ਦੀਆਂ ਵਾਰਤਾਂ ਕਰਨ ਵਾਲੇ ਪਿਸਤੌਲ ਸਮੇਤ ਗ੍ਰਿਫਤਾਰ ਸਾਥੀ ਦੀ ਭਾਲ جاری ਵਿਰੋਧ ਕਰਨ ਵਾਲੇ ਨੂੰ ਮਾਰ ਦਿੰਦੇ ਸੀ ਗੋਲੀ ਪٹرول ਪੰਪ ਦੇ ਕੰਦੇਤਾ ਵੀ ਕੀਤਾ ਸੀ ਕਤਲ ਗੁਰਦਾਸਪੁਰ ਚੇਲੇ ਵਿੱਚ 17 ਮਾਰਚ ਨੂੰ ਸਠਿਆਲੀ ਪੁਲ ਨੇੜੇ ਪੰਜਾਬ ਇਲੈਕਟ੍ਰੋ ਵਰਲਡ ਸ਼ੋਰੂਮ ਤੇ ਮੋਟਰਸਾਈਕਲ ਸਵਾਰ ਤੋਂ ਨੌਜਵਾਨਾਂ ਵੱਲੋਂ ਸ਼ੋਰੂਮ ਦੇ ਮਾਲ ਨੂੰ ਮਾਰਦੇਂਦੀ ਨਿਯਤ ਨਾਲ ਗੋਲੀ ਚਲਾ ਕੇ ਜ਼ਖਮੀ ਕਰ ਦਿੱਤਾ ਸੀ ਜਿਸ ਤੋਂ ਬਾਅਦ ਥਾਣਾ ਕਾਨੂੰਨਾਨ ਇਹ ਕਿ ਦੋਸ਼ੀਆਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ ਮਕਦਮੇ ਦੀ ਤਫਤੀਸ਼ ਸਪੈਸ਼ਲ ਟੀਮਾਂ ਬਣਾ ਕੇ ਟੈਕਨੀਕਲ ਤਰੀਕੇ ਰਾਹੀਂ ਕਰਵਾਈ ਗਈ ਤਾਂ ਖੁਲਾਸਾ ਹੋਇਆ ਕਿ ਵਾਰਦਾਤ ਸਾਹਿਬ ਸਿੰਘ ਪੁੱਤਰ ਸਵਰਨ ਸਿੰਘ ਵਾਸੀ ਮੋਟਰਕਲਾਂ ਅਤੇ ਬਲਦੇਵ ਸਿੰਘ ਵਾਸੀ ਨਸੀਰਪੁਰ ਵੱਲੋਂ ਕੀਤੀ ਗਈ ਹੈ ਮਾਮਲੇ ਤੇ ਇੱਕ ਦੋਸ਼ੀ ਸਾਹਿਬ ਸਿੰਘ ਨੂੰ ਅਗਲੇ ਦਿਨ ਹੀ ਗ੍ਰਿਫਤਾਰ ਕਰਕੇ ਵਾਰਦਾਤ ਵਿੱਚ ਵਰਤਿਆ ਗਿਆ ਪਿਸਤਲ ਬੱਤੀਪੁਰ ਸਮੇਤ ਮੈਗਜ਼ਨ ਅਤੇ ਇੱਕ ਛੋਟਾਣਾ ਪਿਸਤਲ ਵੀ ਬਰਾਮਦ ਕੀਤਾ ਗਿਆ ਸੀ ਸਾਹਿਬ ਸਿੰਘ ਵੱਲੋਂ ਬਲਦੇਵ ਸਿੰਘ ਨਾਲ ਮਿਲਕੇ ਲਗਾਤਾਰ ਪੈਟਰੋਲ ਪੰਪ 'ਤੇ ਹਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ ਅਤੇ ਵਿਰੋਧ ਕਰਨ ਵਾਲੇ ਨੂੰ ਇੱਕ ਗੋਲੀ ਮਾਰ ਦਿੱਤੀ ਦੇ ਸਨ ਇਸੇ ਘੜੀ ਵਿੱਚ ਉਹਨਾਂ ਨੇ ਉਦਨਵਾਲ ਤੇ ਇੱਕ ਪਰੋਪੰਪ ਤੇ ਹਿਮਾਚਲ ਦੇ ਰਹਿਣ ਵਾਲੇ ਰਿੰਦੇ ਨੂੰ ਗੋਲੀ ਮਾਰ ਕੇ ਕਤਲ ਕੀਤਾ ਸੀ ਅਤੇ ਉਸ ਤੇ ਇੱਕ ਸਾਥੀ ਨੂੰ ਵੀ ਗੋਲੀ ਮਾਰ ਕੇ ਜ਼ਖਮੀ ਕੀਤਾ ਸੀ ਇਨ੍ਹਾਂ ਵੱਲੋਂ ਹੋਰ ਵੀ ਕਈ ਵਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਸੀ ਅਤੇ ਕੁੱਲ 7 ਮੁਕਦਮੇ ਸੈਬ ਸਿੰਘ ਦੇ ਖਿਲਾਫ ਲੁੱਟਖੋਹਾਂ ਅਤੇ ਚੋਰੀ ਦੇ ਦਰਜ ਹਨ ਜਤਕੀ ਨਸ਼ੀਲੇ ਪਦਾਰਥਾਂ ਵਿਰੁੱਧ ਐਕਟਿਵ ਦਾ ਮਾਮਲਾ ਵੀ ਦਰਜ ਹੈ ਮਾਨਯੋਗ ਮੁੱਖ ਮੰਤਰੀ ਪੰਜਾਬ ਸ੍ਰੀ ਗੌਰਵ ਯਾਦ ਆਈਪੀਐਸ ਡੀਜੀਪੀ ਪੰਜਾਬ ਉਹਨਾਂ ਵੱਲੋਂ ਭੜੇ ਪੁਰਸ਼ਾਂ ਦੇ ਖਿਲਾਫ ਚਲਾਈ ਹੋਈ ਮੁਹਿੰਮ ਦੇ ਤਹਿਤ ਸ਼ਰੀ ਦੇਤੇ ਆਈਪੀਐਸ ਐਸਐਸਪੀ ਗੁਰਦਾਸਪੁਰ ਉਹਨਾਂ ਦੀ ਅਗਵਾਈ ਦੇ ਵਿੱਚ ਡੀਐਸਪੀ ਰੂਰਲ ਕਲਵਨ ਸਿੰਘ ਮਾਨ ਔਰ ਐਸਐਚਓ ਕਾਨੂੰਨ ਕਲਵਿੰਦਰ ਸਿੰਘ ਇਹਨਾਂ ਦੇ ਸਮੇਤ ਪੁਲਿਸ ਪਾਰਟੀ ਨੇ ਇੱਕ ਜਿਹੜਾ ਹੈਗਾ ਵੈਪਨ ਜਿਹੜੀ ਕਨਸਾਈਨਮੈਂਟ ਜਿਹੜੀ ਹੈਗੀ ਹੈ ਇਹਦੇ ਵਿੱਚ ਮਤੀ 17325 ਨੂੰ ਸਟਿਆਲੀ ਪੁਲ ਦੇ ਨੇੜੇ ਇਲੈਕਟ੍ਰੋ ਸ਼ੋਰੂਮ ਦੇ ਸ਼ੋਰੂਮ ਦੇ ਦੁਕਾਨ ਸੀ ਉੱਥੇ ਕੁਝ ਦੋ ਨੌਜਵਾਨਾਂ ਨੇ ਸ਼ੋਰੂਮ ਤੇ ਫਾਇਰ ਕਰਕੇ ਉਥੋਂ ਕੋਈ ਖੋਹ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਉਸ ਦੇ ਸਬੰਧੀ ਮਕਰਮਾੜਾ ਹੈਗਾ ਮਕਰਮਾ ਨੰਬਰ 15 ਮਿਤੀ 18 3 2025 109 BNS 333 ਪਚੀ ਆਮ ਜਨਰਲ ਡਾਇਰੈਕਟਰ ਮਕਰਮਤਾ ਚ ਕਰ ਲਿਆ ਸੀ ਤੇ ਮਿਤੀ 18 3 24 ਨੂੰ ਡੀਐਸਪੀ ਕੁਲਵੰਤ ਸਿੰਘ ਐਸਐਚਓ ਕਨਵਨ ਇਹਨਾਂ ਨੇ ਆਪਣੀਆਂ ਟੀਮਾਂ ਲਾ ਕੇ ਮਿਹਨਤ ਕਰਕੇ ਟੈਕਨੀਕਲ ਤੇ ਹੋਰ ਜਿਹੜੀ ਸਪੈਸ਼ਲ ਜਿਹੜੀ ਹੈਗੀ ਹੈ ਇੰਟੈਲੀਜੈਂਸ ਲਾ ਕੇ ਦੋਸ਼ੀ ਇਹ ਮਕਦਮੇ ਦਾ ਸਾਹਬ ਸਿੰਘ ਪੁੱਤਰ ਸੁਵੰਨ ਸਿੰਘ ਵਾਸੀ ਬੋਟਰਕਲਾ ਇਹਨੂੰ ਰੈਸਟ ਕੀਤਾ ਸੀ ਤੇ ਇਹਦੇ ਰੈਸਟ ਕਰਕੇ ਇਹਦੇ ਕੋਲ ਇੱਕ ਆਪਣਾ ਵੈਪਨ ਜਿਹੜਾ ਹੈਗਾ ਬਤੀਪੁਰ ਪਿਸਟਲ ਤੇ ਇਸ ਮੇਡ ਮੈਗਜ਼ੀਨ ਤੇ ਇੱਕ ਖਡਾਉਣਾ ਪਿਸਤੌਲ ਜਿਹੜਾ ਹੈਗਾ ਇਹਨਾਂ ਤੋਂ ਬਰੰਦ ਕੀਤਾ ਗਿਆ ਸੀ ਸੋ ਇਹਦੇ ਵਿੱਚ ਇਹਦੇ ਵਿੱਚ ਹੋਰ ਪੁਸ਼ੇਸ਼ ਕਰਨ ਤੇ ਇਹਨਾਂ ਨੇ ਮਜੇਦ ਜਿਹੜੀ ਹੈਗੀ ਹੈ ਕੁਝ ਵਾਰਦਾਤਾ ਹੋਰ ਮੰਨੇ ਨੇ ਇੱਕ ਇੱਕ ਥਾਰਾ ਕਮਾਨ ਦੇ ਵਿੱਚ ਹੈਗੀ ਹੈ ਫਰੈਂਡਜ਼ ਪٹرول ਪੰਪ ਹੈਗਾ ਉੱਥੋਂ 14400 ਰੁਪਏ ਇਹਨਾਂ ਨੇ ਖੋਹ ਕੀਤੇ ਸੀ ਤੇ ਹਰ ਕ੍ਰਿਸ਼ਨ ਪਟ્રોલ ਪੰਪਸ 48 ਤੋਂ 3600 ਰੁਪਏ ਇੱਕ ਮੋਬਾਈਲ ਫੋਨ ਇਸ ਤੋਂ ਇਲਾਵਾ ਕਸਬਾ ਮਹਿਤਾ ਵਿਖੇ ਇੱਕ ਨਾਨੇ ਇਕਾਨਮੀ ਦੇ ਦਾਤਰ ਮਾਰ ਕੇ ਬੈਕ ਹੋਇਆ ਸੀ ਉਹਦੇ ਵਿੱਚ 12000 ਰੁਪਏ ਇੱਕ ਪਿਸਤਲ ਬਤੀਬ ਹੋਰ ਦੋ ਮੈਗਜ਼ੀਨ 12 ਰਾਉਂਡ ਜੰਦਾ ਇੱਕ ਮੋਬਾਈਲ ਤੇ ਹੋਰ ਕਾਗਜ਼ਤ ਮਿਲੇ ਸੀ ਇਸ ਤੋਂ ਇਲਾਵਾ ਦੋਸ਼ੀਆਂ ਨੇ ਮਿਤੀ 16 ਤੰ 2025 ਨੂੰ ਪਟ્રોલ ਪੰਪ ਉਧਨਵਾਲ ਵਿਖੇ ਖੋਹ ਕਰਨ ਦੀ ਕੋਸ਼ਿਸ਼ ਕੀਤੀ ਸੀ ਉੱਥੇ ਇਹਨਾਂ ਨੇ ਗੋਲੀ ਚਲਾਈ ਸੀ ਸੋ ਪੈਟਰੋਲ ਪੰਪ ਦੇ ਕਰੰਦੇ ਨੂੰ ਗੋਲੀ ਲੱਗੀ ਸੀ ਜਿਹਦੀ ਬਾਅਦ ਵਿੱਚ ਦਰਾਨੇ ਰਾਜ ਮੌਤ ਹੋ ਗਈ ਸੀ ਸੋ ਇਹ ਜਿਹੜੇ ਹੈਗਾ ਇਹਨਾਂ ਨੇ ਮਿਹਨਤ ਕਰਕੇ ਡੀਐਸਪੀ ਸਾਹਿਬ ਤੇ ਐਸਐਚਓ ਨੇ ਇਹ ਦੋਸ਼ੀ ਨੂੰ ਅਰੈਸਟ ਕੀਤਾ ਹੈ ਤੇ ਨਾਲ ਜਿਹੜਾ ਹੈਗਾ ਦੂਜਾ ਦੋਸ਼ੀ ਬਲਦੇਵ ਸਿੰਘ ਜਿਹੜਾ ਹੈਗਾ ਅਰੈਸਟ ਕਰਨਾ ਬਾਕੀ ਹੈ ਸੋ ਫਰਦਰ ਇਹਨਾਂ ਦੀ ਅਸੀਂ ਫੋਰਟ ਤਬਤੀਸ਼ ਕਰ ਰਹੇ ਹਾਂ ਹੋਰ ਕਿਹੜੇ-ਕਿਹੜੇ ਮਾਮਲੇ ਦਰਜ ਹਨ ਇਹਨਾਂ ਦੇ ਖਿਲਾਫ ਹੋਰ ਤਿੰਨ ਕੋਈ ਐਨਡੀ ਦੇ ਪਰਚੇ ਦਰਜ ਨੇ ਤੇ ਲੜਾਈ ਝਗੜੇ ਦੇ ਪਰਚੇ ਦਰਜ ਨੇ ਚੋਰੀ ਦੇ ਪਰਚੇ ਦਰਜ ਨੇ ਇਹਨਾਂ ਖਿਲਾਫ ਲਗਾਤਾਰ ਚੋਰੀ ਦੀ ਵਾਰਦਾਤਾਂ ਹੋ ਰਹੀਆਂ ਸੀ ਲੁੱਟ ਖੋਰੀਆਂ ਵਾਰਦਾਤਾਂ ਹੋ ਰਹੀਆਂ ਸੀ ਜਿਹੜੀਆਂ ਪੈਟਰੋਲ ਪੰਪਾਂ ਤੇ ਉਹ ਸਾਰੀਆਂ ਸੁਲਝਾਈਆਂ ਗਈਆਂ ਆ ਬਿਲਕੁਲ ਇਸ ਤੋਂ ਇਲਾਵਾ ਕਾਫੀ ਜ ਕਾਫੀ ਸੁਲਝਾਈਆਂ ਨਹੀਂ ਕਿ ਜਿਵੇਂ ਜਿਵੇਂ ਬਟਾਲੀ ਰੀਚ ਜਿਵੇਂ ਪੰਪ ਤੇ ਵਾਰਦਾਤ ਹੋਈ ਸੀ ਪੰਪ ਤੇ ਕਿੰਦਾਣਾ ਮਾਰਿਆ ਸੀ ਸੋ ਪੰਪ ਦੀ ਵਾਰਦਾਤ ਹੈ ਕੋਈ ਹੋਰ ਜਿਹੜੇ ਹੈਗਾ ਕੁਮਾਨ ਦੂਜਾ ਤੁਹਾਡਾ ਹੈਗਾ ਪਟੋਲ ਪੰਪ ਫਰੈਂਚ ਪਟੋਲ ਪੰਪ ਹੈ ਉੱਥੇ ਹੋਈ ਸੀ ਵਾਰਦਾਤ ਮਤਲਬ ਬਟਾਲੀ ਜਿਹੜੀ ਦੀ ਵਾਰਦਾਤ ਵੀ ਸਟੇਸ ਆਊਟ ਹੋਈਆਂ ਨੇ ਦੋ ਨੋਰ ਰੈਸਟ ਹੋ ਗਏ ਨਹੀਂ ਇੱਕ ਬੰਦਾ ਰੈਸਟ ਹੋਇਆ ਇੱਕ ਰੈਸ ਕਰਨਾ ਬਾਕੀ ਹੈ ਕਿਹੜਾ ਰਹਿ ਗਿਆ ਇਹ ਰਹਿ ਗਿਆ ਤੇ ਵਿੱਚ ਬਲਦੀਪ ਸਿੰਘ ਉਹ ਕਿੱਥੋਂ ਦਾ ਰਹਿਣ ਵਾਲਾ ਹੈ ਬਲਦੀਪ ਸਿੰਘ ਹੈਗਾ ਬਟਾਲੇ ਚ ਨਸੀਰਪੁਰ